ਲਓ ਵੀ ਕਿਸਾਨ ਭਰਾਵੋ, ਜਿਹੜੀ ਆਪਾਂ ਤੁਹਾਡੇ ਵਾਸਤੇ ਅੱਜ ਵੀਡੀਓ ਲੈ ਕੇ ਆਏ ਆ, ਇਹ ਉਹਨਾਂ ਕਿਸਾਨਾਂ ਵਾਸਤੇ ਬਹੁਤ ਲਾਹੇਵੰਦ ਹੋਊਗੀ, ਕਿਉਂਕਿ ਅੱਗੇ ਵਾਹੀ ਦਾ ਸੀਜ਼ਨ ਆ ਗਿਆ। ਜਿਨ੍ਹਾਂ ਨੇ ਕੋਈ ਖੇਤੀ ਸੰਦ ਪੁਰਾਣਾ ਲੈਣਾ, ਚੱਲਦਾ ਕੋਈ ਖੇਤੀ ਸੰਦ ਲੈਣਾ, ਤਾਂ ਇੱਥੋਂ ਬਾਈ ਤੁਹਾਨੂੰ ਸੁਪਰ ਸੀਡਰ, ਹੈਪੀ ਸੀਡਰ, 11 ਹਲ, ਤਵੀਆਂ, ਸਪਰੇਅ ਵਾਲੇ ਡਰੰਮ, ਜਿਹੜਾ ਸੰਦ ਕਹੋਗੇ ਖੇਤੀ ਵਾਲਾ ਉਹੀ ਮਿਲ ਜੂਗਾ। ਬਾਕੀ ਜਿਹੋ ਜਿਹਾ ਕਹੋਗੇ ਉਹੋ ਜਿਹਾ ਮਿਲ ਜੂਗਾ। ਬਾਈ ਦਾ ਮੋਬਾਈਲ ਨੰਬਰ ਸਕਰੀਨ 'ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਹਨਾਂ ਤੋਂ ਕੋਈ ਵੀ ਟਰਾਲੀ, ਹੜੰਬੇ, ਕੋਈ ਵੀ ਚੀਜ਼ ਤੁਸੀਂ ਖਰੀਦ ਸਕਦੇ ਆ। ਜੇਕਰ ਤੁਸੀਂ ਆਪਦਾ ਕੋਈ ਖੇਤੀ ਸੰਦ ਪੁਰਾਣਾ ਵਿੱਚ ਕਟਾ ਕੇ ਜਾਣਾ, ਉਹ ਵਿੱਚ ਵੀ ਕੱਟ ਲੈਣਗੇ। ਅਲਟਾਵੇਂ, ਹਲ ਹੁਲ ਸਭ ਕੁਝ ਮਿਲਦਾ ਇੱਥੋਂ, ਇੱਕੋ ਥਾਂ ਹੀ ਆਉਣਾ, ਉੱਥੋਂ ਹੀ ਤੁਸੀਂ ਲਿਜਾ ਸਕਦੇ ਆ। ਬਾਕੀ ਰੂਟਾਵੇਟਰ 7 ਫੁੱਟੇ, 8 ਫੁੱਟੇ, 11 ਹਲ, 9 ਹਲ, ਮੌਕੇ ਤੇ 13 ਹਲ ਬਾਈ ਕੋਲੇ ਮੌਜੂਦ ਹੈ ਨਹੀਂਗੇ। ਕੋਈ ਵੀ 13 ਹਲਾਂ ਵਾਲਾ ਵੀਰ ਕੋਈ ਫੋਨ ਨਾ ਲਾਵੇ ਬਾਈ ਨੂੰ। ਬਾਕੀ ਜੇਕਰ ਕੋਈ ਇਹਨਾਂ ਤੋਂ ਬਿਨਾਂ ਕੋਈ ਹੋਰ ਵੀ ਸੰਦ ਲੈਣਾ ਤਾਂ ਉਹ ਵੀ ਮਿਲ ਜੂਗਾ। ਕੋਈ ਬੀਜਣ ਵਾਲੀ ਮਸ਼ੀਨ ਲੈਣੀ ਆ ਤਾਂ ਉਹ ਵੀ ਮਿਲ ਜੂਗੀ। ਤੇ ਬਾਕੀ ਸਕਰੀਨ ਤੇ ਬਾਈ ਦਾ ਨੰਬਰ ਚੱਲ ਹੀ ਰਿਹਾ, WhatsApp ਤੇ ਤੁਸੀਂ ਲਿਖ ਕੇ ਮੈਸੇਜ ਭੇਜ ਕੇ ਕੋਈ ਵੀ ਖੇਤੀ ਸੰਦ ਖਰੀਦ ਸਕਦੇ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਲੋੜਵੰਦ ਵੀਰਾਂ ਤੱਕ ਇਹ ਵੀਡੀਓ ਪਹੁੰਚ ਜੇ ਤੇ ਉਹਨਾਂ ਨੂੰ ਉਹ ਖੇਤੀ ਸੰਦ ਖਰੀਦ ਸਕਣ। ਬਾਕੀ ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ 6239529480 ਤੇ ਸੰਪਰਕ ਕਰਕੇ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਆਪਣੇ ਚੈਨਲ ਤੇ ਕਰਵਾ ਸਕਦੇ ਆ, ਤੁਹਾਡੀ ਐਡ ਜਲਦੀ ਲੱਗ ਜੂਗੀ। ਬਾਕੀ ਇਹਨਾਂ ਕੋਲੇ ਹੋਰ ਵੀ ਕੋਈ ਖੇਤੀ ਸੰਦ ਤੁਸੀਂ ਵੇਚਣਾ ਵੀ ਚਾਹੁੰਦੇ ਆ, ਤੁਸੀਂ ਵੇਚ ਵੀ ਸਕਦੇ ਆ। ਤੇ ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ।